ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਸੁਪਰਸੋਨਿਕ ਉਡਾਨਾਂ ਜਲਦ ਹੀ ਹਕੀਕਤ ਬਣ ਸਕਦੀਆਂ ਨੇ। ਅਜਿਹਾ ਇਸ ਲਈ ਕਿਉਂਕਿ ਅਮਰੀਕਾ ਦੇ ਵਿੱਚ ਇੱਕ ਨਹੀਂ ਸਗੋਂ ਦੋ ਅਜਿਹੇ ਜਹਾਜ਼ਾਂ ਦਾ ਪ੍ਰੀਖਣ ਕੀਤਾ ਜਾ ਰਿਹਾ ਹੈ ਜੋ ਸੁਪਰਸੋਨਿਕ ਸਪੀਡ ਦੇ ਨਾਲ ਉੱਡਦੇ ਹੋਣ। ਬੂਮ ਸੁਪਰਸੋਨਿਕ ਆਪਣੇ XB1 ਤੇ ਸੁਪਰਸੋਨਿਕ ਏਅਰਕ੍ਰਾਫਟ ਨੂੰ ਪ੍ਰਦਰਸ਼ਿਤ ਕਰਨ ਦੇ ਲਈ ਤਿਆਰ ਹੈ, ਜਦੋਂ ਕਿ ਨਾਸਾ ਵੀ ਆਪਣੇ X-59 ਜਹਾਜ਼ ਦੀ ਜਾਂਚ ਕਰਨ ਦੀ ਤਿਆਰੀ ਕਰ ਰਿਹਾ ਹੈ। ਜੇਕਰ ਇਹ ਦੋਵੇਂ ਪ੍ਰਯੋਗ ਸਫਲ ਹੁੰਦੇ ਨੇ ਤਾਂ ਭਵਿੱਖ ਦੇ ਵਿੱਚ ਇਹਨਾਂ ਦੀ ਵਰਤੋਂ ਹਵਾਈ ਆਵਾਜਾਈ ਦੇ ਲਈ ਕੀਤੀ ਜਾ ਸਕਦੀ ਹੈ। ਦੱਸ ਦਈਏ, XB1 ਜਹਾਜ਼ ਅੱਜ ਉਡਾਨ ਭਰੇਗਾ। ਦਰਅਸਲ ਬੂਮ ਸੁਪਰਸੋਨਿਕ ਦਾ XB1 ਜਹਾਜ਼ 28 ਜਨਵਰੀ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ 7:45 ਵਜੇ ਸੁਪਰਸੋਨਿਕ ਟੈਸਟ ਉਡਾਨ ਦੇ ਲਈ ਤਹਿਤ ਕੀਤਾ ਗਿਆ ਹੈ। ਮੋਜਾਵੇ ਏਅਰ ਐਂਡ ਸਪੇਸ ਪੋਰਟ ਉੱਤੇ ਹੋਣ ਵਾਲੀ ਇਸ ਉਡਾਨ ਦਾ ਮਕਸਦ ਸਾਊਂਡ ਬੈਰੀਅਰ ਨੂੰ ਤੋੜਨਾ ਹੈ, ਜੋ ਮੈਕ 1.1 ਲਗਭਗ 844 ਮੀਲ ਪ੍ਰਤੀ ਘੰਟਾ ਜਾਂ ਫਿਰ 1358 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਤੱਕ ਪਹੁੰਚ ਜਾਵੇਗਾ। ਇਹ ਪ੍ਰਦਰਸ਼ਨ ਮਾਰਚ 2024 ਤੋਂ ਇਸ ਜਹਾਜ਼ ਦੀਆਂ 11 ਸਫਲ ਪ੍ਰੀਖਣ ਉਡਾਨਾਂ ਤੋਂ ਬਾਅਦ ਹੋਇਆ ਹੈ। ਇਸ ਸਮੇਂ ਦੌਰਾਨ XB1 Mac 0.95 ਦੀ ਸਪੀਡ ਉੱਤੇ ਪਹੁੰਚ ਗਿਆ ਹੈ। ਇਸ ਦੇ ਨਾਲ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਬੂਮ ਨੂੰ 130 ਜਹਾਜ਼ਾਂ ਦੇ ਲਈ ਪ੍ਰੀ ਆਰਡਰ ਵੀ ਮਿਲ ਚੁੱਕੇ ਨੇ। ਇਸ ਟੈਸਟ ਦੀ ਫਲਾਈਟ ਨੂੰ ਬੂਮ ਦੇ ਲਈ ਅਹਿਮ ਕਦਮ ਮੰਨਿਆ ਜਾ ਰਿਹਾ ਹੈ। ਬੂਮ ਇੱਕ ਵਪਾਰਕ ਸੁਪਰਸੋਨਿਕ ਏਅਰਲਾਈਨਰ ਹੈ। ਅਮਰੀਕਨ ਏਅਰਲਾਈਨਜ਼, ਯੂਨਾਈਟਿਡ ਏਅਰਲਾਈਨਜ਼ ਅਤੇ ਜਾਪਾਨ ਏਅਰਲਾਈਨਜ਼ ਸਮੇਤ ਕਈ ਹੋਰ ਏਅਰਲਾਈਨਾਂ ਦੁਆਰਾ ਇਸ ਦੇ ਜਹਾਜ਼ਾਂ ਦੇ ਲਈ 130 ਤੋਂ ਵੱਧ ਆਰਡਰ ਅਤੇ ਪੂਰਵ ਆਰਡਰ ਦਿੱਤੇ ਗਏ ਨੇ। XB1 ਜਹਾਜ਼ ਨੂੰ ਬੂਮ ਏਅਰਲਾਈਨ ਦੇ ਲਈ ਲਾਈਫਲਾਈਨ ਦੇ ਵਜੋਂ ਦੇਖਿਆ ਜਾ ਰਿਹਾ ਹੈ, ਜਿਸ ਦੀ ਸਫਲਤਾ ਕੰਪਨੀ ਦੀ ਸਾਖ ਨੂੰ ਕਈ ਗੁਣਾ ਵਧਾਵੇਗੀ। ਇਸ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ XB1 ਆਵਾਜ਼ ਦੀ ਗਤੀ ਨੂੰ ਵੀ ਤੋੜ ਦੇਵੇਗਾ। ਇਹ ਉਡਾਨ ਉਸੇ ਹਵਾਈ ਖੇਤਰ ਦੇ ਵਿੱਚ ਹੋਵੇਗੀ ਜਿੱਥੇ ਚੱਕ ਯੇਗਰ ਨੇ ਪਹਿਲੀ ਵਾਰ 1947 ਦੇ ਵਿੱਚ ਸੋਨਿਕ ਬੂਮ ਨੂੰ ਤੋੜਿਆ ਸੀ। ਇਹ ਕੋਸ਼ਿਸ਼ 2003 ਦੇ ਵਿੱਚ ਆਖਰੀ ਕੌਨਕੋਰਡ ਸੁਪਰਸੋਨਿਕ ਉਡਾਨ ਤੋਂ ਕਈ ਦਹਾਕਿਆਂ ਬਾਅਦ ਆਈ ਹੈ। ਬੂਮ ਸੁਪਰਸੋਨਿਕ ਦੇ CEO Blake ਸ਼ੋਲ ਨੇ ਭਵਿੱਖਬਾਣੀ ਕੀਤੀ ਹੈ ਕਿ ਸੁਪਰਸੋਨਿਕ ਜਹਾਜ਼ ਆਖਿਰਕਾਰ ਰਵਾਇਤੀ ਏਅਰਲਾਈਨਾਂ ਦੀ ਥਾਂ ਲੈ ਲਵੇਗਾ। ਸ਼ੋਲ ਨੇ ਮਾਰਚ 2024 ਦੇ ਵਿੱਚ ਇਹ ਵੀ ਕਿਹਾ ਕਿ ਮੈਂ ਸੁਪਰਸੋਨਿਕ ਹਵਾਈ ਯਾਤਰਾ ਦੀ ਵਾਪਸੀ ਵਿੱਚ ਬਹੁਤ ਵਿਸ਼ਵਾਸ ਕਰਦਾ ਅਤੇ ਆਖਰਕਾਰ ਇਸ ਨੂੰ ਹਰ ਰੂਟ ਉੱਤੇ ਹਰੇਕ ਯਾਤਰੀ ਤੱਕ ਪਹੁੰਚਾਉਣਾ ਚਾਹੀਦਾ ਹੈ। ਇਹ ਅਜਿਹਾ ਕੁਝ ਨਹੀਂ ਹੈ ਜੋ ਰਾਤੋਂ ਰਾਤ ਵਾਪਰ ਜਾਵੇਗਾ। ਮੰਨਿਆ ਇਹ ਵੀ ਜਾ ਰਿਹਾ ਖਬਰਾਂ ਮੁਤਾਬਕ ਕਿ ਇਹ ਜਹਾਜ਼ ਤੁਹਾਨੂੰ $100 ਦੇ ਵਿੱਚ ਦੁਨੀਆ ਭਰ ਦੇ ਵਿੱਚ ਲੈ ਕੇ ਜਾਵੇਗਾ। ਦਰਅਸਲ ਬੂਮ ਪ੍ਰੋਜੈਕਟ ਓਵਰਚਰ 2030 ਤੋਂ ਪਹਿਲਾਂ ਕੰਮ ਕਰੇਗਾ ਤੇ 64 ਤੋਂ 80 ਯਾਤਰੀਆਂ ਨੂੰ ਮੈਚ 1.7 ਦੀ ਗਤੀ ਦੇ ਨਾਲ ਲੈ ਕੇ ਜਾਵੇਗਾ। ਇਹ ਮੌਜੂਦਾ ਸਬਸੋਨਿਕ ਏਅਰਲਾਈਨਾਂ ਦੀ ਰਫ਼ਤਾਰ ਦੇ ਨਾਲੋਂ ਲਗਭਗ ਦੁੱਗਣੀ ਹੈ। ਸ਼ੋਲ ਨੇ 2021 ਦੇ ਵਿੱਚ ਕਿਹਾ ਕਿ ਅਸੀਂ 100 ਡਾਲਰ ਦੇ ਵਿੱਚ 4 ਘੰਟਿਆਂ ਦੇ ਵਿੱਚ ਦੁਨੀਆ ਦੇ ਵਿੱਚੋਂ ਕਿਤੇ ਵੀ ਉਡਾਨ ਚਾਹੁੰਦੇ ਹਾਂ। ਉਸ ਦਾ ਮੰਨਣਾ ਹੈ ਕਿ ਤੇਜ਼ੀ ਹਵਾਈ ਜਹਾਜ਼ ਕੁਸ਼ਲਤਾ ਵਧਾਉਂਦੇ ਨੇ, ਲਾਗਤ ਘਟਾਉਂਦੇ ਨੇ ਅਤੇ ਵਾਤਾਵਰਣ ਉੱਤੇ ਪ੍ਰਭਾਵ ਪਾਉਂਦੇ ਨੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਉਹਨਾਂ ਨੂੰ ਤੇਜ਼ ਬਣਾ ਕੇ ਹਵਾਈ ਜਹਾਜ਼ਾਂ ਦੇ ਸਾਰੇ ਖਰਚਿਆਂ ਅਤੇ ਪ੍ਰਭਾਵਾਂ ਨੂੰ ਕਾਫੀ ਘਟਾ ਸਕਦੇ ਹਾਂ। ਜੇਕਰ ਸਾਡੇ ਕੋਲ ਤੇਜ਼ ਹਵਾਈ ਜਹਾਜ਼ ਨੇ ਤਾਂ ਸਾਨੂੰ ਇੰਨੇ ਦੀ ਲੋੜ ਨਹੀਂ ਹੈ। ਇਸ ਦੇ ਨਾਲ ਹੀ ਸ਼ੋਲ ਨੇ ਇਹ ਵੀ ਕਿਹਾ ਕਿ ਨਾਸਾ X-59 ਬਾਰੇ ਵੀ ਸਭ ਕੁਝ ਪਤਾ ਹੈ। ਇਸ ਦੌਰਾਨ ਨਾਸਾ ਅਤੇ ਲਾਕਹੀਡ ਮਾਰਟਿਨ ਦੁਆਰਾ ਬਣਾਏ ਗਏ X-59 ਦਾ ਉਦੇਸ਼ ਵਪਾਰਕ ਉਡਾਨਾਂ ਨੂੰ ਆਵਾਜ਼ਾਂ ਦੇ ਨਾਲੋਂ ਤੇਜ਼ ਕਰਨਾ ਹੈ। ਇਸ ਦਾ ਲੰਬਾ ਪਤਲਾ ਨੱਕ, ਜੋ ਕਿ ਜਹਾਜ਼ ਦੀ ਕੁੱਲ ਲੰਬਾਈ ਦਾ ਇੱਕ ਤਿਮਾਹੀ ਹੈ, ਸਦਮੇ ਦੀ ਲਹਿਰ ਨੂੰ ਤੋੜਨ ਦੇ ਵਿੱਚ ਮਦਦ ਕਰਦਾ ਹੈ। ਇਹ ਜਹਾਜ਼ 99.7 ਫੁੱਟ ਲੰਬਾ ਅਤੇ 29.5 ਫੁੱਟ ਚੌੜਾ ਹੈ। ਇਸ ਦੇ 925 ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਉੱਡਣ ਦੀ ਵੀ ਉਮੀਦ ਹੈ, ਜੋ ਕਿ ਆਵਾਜ਼ ਦੀ ਗਤੀ ਤੋਂ 1.4 ਗੁਣਾ ਹੈ।
ਮਿਲੀ ਜਾਣਕਾਰੀ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਅਮਰੀਕਾ ਦੇ ਵਿੱਚ ਸੁਪਰਸੋਨਿਕ ਜਹਾਜ਼ ਉੱਤੇ ਪਾਬੰਦੀ ਦਾ ਵੀ ਖਤਰਾ ਮੰਡਰਾ ਸਕਦਾ ਹੈ। ਦਰਅਸਲ ਵਰਤਮਾਨ ਦੇ ਵਿੱਚ ਯੂਐਸ ਦੇ ਨਿਯਮ ਸੋਨਿਕ ਬੂਮ ਦੇ ਕਾਰਨ ਜ਼ਮੀਨ ਉੱਤੇ ਸੁਪਰਸੋਨਿਕ ਉਡਾਨਾਂ ਦੀ ਮਨਾਹੀ ਵੀ ਕੀਤੀ ਜਾ ਸਕਦੀ ਹੈ ਤੇ ਨਾਸਾ ਯੂਐਸ ਕੰਪਨੀ ਦੇ ਲਈ ਨਵੇਂ ਬਾਜ਼ਾਰ ਖੋਲ੍ਹਣ ਦੀ ਉਮੀਦ ਦੇ ਵਿੱਚ ਰੈਗੂਲੇਟਰਾਂ ਅਤੇ ਉਦਯੋਗ ਦੇ ਨਾਲ X-59 data ਸਾਂਝਾ ਕਰਨ ਦੀ ਵੀ ਯੋਜਨਾ ਬਣਾ ਰਹੀ ਹੈ। ਜਹਾਜ਼ ਦਾ ਪ੍ਰੀਖਣ ਪਾਮਡੇਲ, ਕੈਲੀਫੋਰਨੀਆ ਦੇ ਵਿੱਚ ਲਾਕਹੀਡ ਮਾਰਟਿਨ ਸਕੰਕ ਵਰਕਸ ਦੇ ਵਿੱਚ ਕੀਤਾ ਜਾਵੇਗਾ। ਇਸ ਤੋਂ ਬਾਅਦ ਕੈਲੀਫੋਰਨੀਆ ਦੇ ਐਡਵਰਡਸ ਦੇ ਵਿੱਚ ਨਾਸਾ ਦੇ ਆਰਮਸਟਰਾਂਗ ਫਲਾਈਟ ਰਿਸਰਚ ਸੈਂਟਰ ਦੇ ਵਿੱਚ X-59 ਫਿਰ ਸ਼ੋਰ ਪੱਧਰਾਂ ਉੱਤੇ ਜਨਤਕ ਫੀਡਬੈਕ ਇਕੱਠਾ ਕਰਨ ਦੇ ਲਈ ਚੁਣੇ ਗਏ ਯੂਐਸ ਸ਼ਹਿਰਾਂ ਉੱਤੇ ਉੱਡੇਗਾ ਅਤੇ ਇਹ ਡੇਟਾ ਸੰਘੀ ਹਵਾਬਾਜ਼ੀ ਪ੍ਰਸ਼ਾਸਨ ਅਤੇ ਅੰਤਰਰਾਸ਼ਟਰੀ ਰੈਗੂਲੇਟਰਾਂ ਨੂੰ ਵੀ ਦਿੱਤਾ ਜਾਵੇਗਾ। Bureau report, channel Punjabi.